ਸਟਾਰਟ।
ਅਰਦਾਸ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ। ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ, ਹੇ ਅਕਾਲ ਪੁਰਖ ਵਾਹਿਗੁਰੂ, ਆਪ ਦੇ ਹਜ਼ੂਰ ਬੇਨਤੀ ਹੈ, ਸਾਡੇ ਕੀਤੇ ਪਾਪਾਂ ਤੇ ਗੁਨਾਹ ਨੂੰ ਮਾਫ ਕਰਨਾ, ਚੰਗੇ ਪਾਸੇ ਲਾਉਣਾ, ਕਾਮ ਕ੍ਰੋਧ ਲੋਭ ਹੰਕਾਰ ਤੋਂ ਪਰੇ ਰੱਖਣਾ, ਸਾਡੇ ਹੱਥੋਂ ਪੈਰੋਂ ਮੁਖ ਤੋਂ ਸੋਚ ਤੋਂ ਵਿਚਾਰਾਂ ਤੋਂ ਖਿਆਲਾਂ ਤੋਂ ਕਿਸੇ ਦਾ ਮਾੜਾ ਨਾ ਕਰਨਾ। ਤੁਹਾਡੇ ਬੱਚੇ ਆ, ਨਿਮਾਣਾ ਜਿਹੇ ਹੋ ਕੇ ਤੁਹਾਡੇ ਕੋਲ ਅਰਦਾਸ ਕਰਦੇ ਆ, ਸੱਚੇ ਪਾਤਸ਼ਾਹ ਜੀ, ਇੱਕ ਨਾਟਕ ਟੀਮ, ਇੱਕ ਫਿਲਮ ਸਟੂਡੀਓ ਬਣਾ ਕੇ ਤੁਰੇ ਆ। ਤੁਸੀਂ ਮਿਹਰ ਕਰਨਾ, ਸਾਡੇ ਸਾਰਿਆਂ ਬੱਚਿਆਂ ਦੇ ਅੰਗ ਸੰਗ ਰਹਿਣਾ, ਉਹਨਾਂ ਦੇ ਘਰਾਂ ਵਿੱਚ ਚੜ੍ਹਦੀ ਕਲਾ ਰੱਖਣੀ। ਹਰ ਘਰ ਜਿਹੜਾ ਵੀ ਜਿੱਥੋਂ ਵੀ ਚੱਲ ਕੇ ਆਇਆ, ਉਸ ਦੀ ਹਰ ਗੱਲ ਤੁਸੀਂ ਮਨਜ਼ੂਰ ਕਰਨੀ, ਉਸ ਦੀਆਂ ਖੁਸ਼ੀਆਂ ਨੂੰ ਪੂਰੀਆਂ ਕਰਨੀਆਂ, ਉਹਨਾਂ ਦੀਆਂ ਸ਼ਰਧਾ ਨੂੰ ਪੂਰੀ ਕਰਨਾ ਮੇਰੇ ਮਾਲਕ ਸੱਚੇ, ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨਾ ਮੇਰੇ ਮਾਲਕਾ ਸੱਚਾ ਪਾਤਸ਼ਾਹ। ਅਸੀਂ ਵੀ ਪੰਜਾਬ ਦੇ ਵਿੱਚ ਇੱਕ ਨੇਕ ਇਰਾਦਾ ਲੈ ਕੇ, ਮਨ ਦੇ ਵਿੱਚ ਇੱਕ ਚੰਗਾ ਨੇਕ ਵਿਚਾਰ ਲੈ ਕੇ ਤੁਰੇ ਹਾਂ। ਤੁਸੀਂ ਕਿਰਪਾ ਕਰਨੀ, ਸਾਡੇ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਜਿਹੜਾ ਚੱਲ ਰਹੇ ਕਾਰਜ ਨੇ ਸਾਰਿਆਂ ਦੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ ਮੇਰੇ ਮਾਲਕਾ ਸੱਚੇ ਪਾਤਸ਼ਾਹ। ਬਹੁਤ ਗਲਤੀਆਂ ਕੀਤੀਆਂ ਨੇ, ਬਹੁਤ ਗਲਤੀਆਂ ਅੱਗੇ ਵੀ ਕਰਾਂਗੇ, ਹੋਣਗੀਆਂ ਵੀ, ਬਸ ਤੁਸੀਂ ਆਪਣੇ ਬੱਚੇ ਸਮਝ ਕੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਜੇ ਕੋਈ ਸ਼ਬਦਾਂ ਦਾ ਵਾਧਾ ਘਾਟਾ ਹੋਇਆ, ਮਾਫ ਕਰਨਾ ਸੱਚੇ ਪਾਤਸ਼ਾਹ ਜੀ। ਮਿਹਰ ਭਰਿਆ ਹੱਥ ਰੱਖਣਾ ਸਾਰਿਆਂ ਦੇ ਉੱਤੇ, ਘਰ ਵਿੱਚ ਚੜ੍ਹਦੀ ਕਲਾ ਰੱਖਣੀ ਮੇਰੇ ਮਾਲਕਾ ਸੱਚੇ ਪਾਤਸ਼ਾਹ। ਸਰਬੱਤ ਦੇ ਕਾਰਜ ਰਾਸ ਕਰਨੇ, ਸੇਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ 2025 ਦੀਆਂ। ਤੇ ਆਪਾਂ ਇੱਕ ਜਿਹੜਾ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਗੱਲ ਸੁਣੋ ਮੁੰਡਿਆ, ਆ ਪੱਗ ਲਾਹ ਤੇ ਉੱਥੇ ਰੱਖ ਦੇ। ਅੱਜ ਤੋਂ ਬਾਅਦ ਕਦੇ ਪੱਗ ਨਹੀਂ ਸਜਾਉਣੀ ਤੈਂ।
ਓਏ ਬਾਪੂ, ਉਹ ਮੈਂ ਇਹੋ ਜਿਹਾ ਕੀ ਕਰਤਾ?
ਨਾ ਤੂੰ ਇਹ ਗੱਲ ਮੇਰੇ ਤੋਂ ਪੁੱਛਦਾ? ਤੂੰ ਉਸ ਜੋੜ ਮੇਲ 'ਚ ਕੀ ਕੀ ਕਰਤੂਤਾਂ ਕਰਕੇ ਆਇਆ, ਆਪਣੀ ਮਾਂ ਨੂੰ ਦੱਸ ਰਿਹਾ ਸੀ। ਤੇ ਇਹ ਬੋਨਟ ਦੇ ਮੂਹਰੇ ਬੈਠਾ ਲਲਕਾਰੇ ਮਾਰਦਾ ਜਾ ਰਿਹਾ ਸੀ।
ਉਹ ਤਾਂ ਮੇਰੇ ਨਾਲ ਦੇ ਦੋਸਤ ਸੀ, ਉਹਨਾਂ ਨੇ ਹੀ ਕੀਤਾ ਸਾਰਾ ਕੁਝ, ਮੈਂ ਨਹੀਂ ਕੁਝ ਕੀਤਾ ਬਾਪੂ।
ਨਾ ਮਾੜੀ ਸੋਚ ਵਾਲਿਆਂ ਦੀ ਸੰਗਤ ਕਰਕੇ ਤੂੰ ਸੋਚਦਾ ਵੀ ਤੈਨੂੰ ਸੋਭਾ ਮਿਲੂਗੀ? ਇਹ ਉੱਥੇ ਮੈਨੂੰ ਆਪਣਾ ਪੁੱਤ ਨਹੀਂ ਸੀ ਦਿਖਾਈ ਦੇ ਰਿਹਾ, ਮੈਨੂੰ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਇਹ ਮੀਰ ਮੰਨੂ ਮੱਸੇ ਰੰਗੜ ਦੀ ਗੰਦੀ ਔਲਾਦ ਤੁਰੀ ਫਿਰਦੀ ਹੋਵੇ ਪੱਗ ਬੰਨ੍ਹ ਕੇ।